ਹਾਂਜੀ ਗੁਰਮੁਖ ਜੀ, ਅੱਜ ਦਾ ਵਿਸ਼ਾ ਕੀ ਹੈ?
ਅਸੀਂ ਜੀ, ਮੈਂ ਗੁਰਮੁਖਦੀਪ, ਡਾਇਰੈਕਟਰ ਪੰਜਾਬੀ ਸੱਭਿਆਚਾਰਕ ਕੇਂਦਰ। ਅਸੀਂ ਪੰਜਾਬੀ ਸੱਭਿਆਚਾਰਕ ਕੇਂਦਰ ਰਜਿਸਟਰਡ ਮਾਛੀਵਾੜਾ ਵੱਲੋਂ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਸ਼੍ਰੋਮਣੀ ਨਾਟਕਕਾਰ ਤਰਲੋਚਨ ਜੀ ਤੇ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਵਿਜੇਤਾ ਸੁਖਜੀਤ ਅਤੇ 23 ਮਾਰਚ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ 29 ਮਾਰਚ ਦਿਨ ਸ਼ਨੀਵਾਰ ਰਾਤ 8 ਵਜੇ ਦੁਸਹਿਰਾ ਗਰਾਊਂਡ ਦੇ ਵਿੱਚ ਨਾਟਕ ਸਮਾਗਮ ਕਰਵਾ ਰਹੇ ਹਾਂ, ਜਿਸ ਦੇ ਵਿੱਚ ਅਕਸਰ ਰੰਗਮੰਚ ਸਮਰਾਲਾ ਦੀ ਟੀਮ ਵੱਲੋਂ "ਰਾਹਾਂ ਵਿੱਚ ਅੰਗਿਆਰ ਬੜੇ ਨੇ" ਨਾਟਕ ਪੇਸ਼ ਕੀਤਾ ਜਾਵੇਗਾ ਰਾਜਵਿੰਦਰ ਸਮਰਾਲਾ ਦੀ ਨਿਰਦੇਸ਼ਨਾ ਹੇਠ। ਇਹ ਨਾਟਕ ਬਹੁਤ ਹੀ ਦੇਖਣਯੋਗ ਹੈ। ਸੋ ਅਸੀਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਾਂਗੇ, ਅਸੀਂ ਸਮੁੱਚੀ ਸਾਡੀ ਪ੍ਰਬੰਧਕ ਕਮੇਟੀ, ਪਰਮਜੀਤ ਸਿੰਘ ਕਾਨੂੰਗੋ ਜੀ, ਕਾਮਰੇਡ ਦਰਸ਼ਨ ਸਿੰਘ ਜੀ, ਅਮਰਜੀਤ ਸਿੰਘ ਕੰਗ, ਬਲਿਹਾਰ ਸਿੰਘ, ਮਦਨਪਾਲ ਸਿੰਘ, ਅਸੀਂ ਸਾਰਿਆਂ ਵੱਲੋਂ ਬੇਨਤੀ ਕਰਦੇ ਹਾਂ। ਇਸ ਸਮਾਗਮ ਦੇ ਵਿੱਚ ਉਚੇਚੇ ਤੌਰ ਤੇ ਮੋਹਿਤ ਕੁੰਦਰਾ ਜੀ, ਪ੍ਰਧਾਨ ਨਗਰ ਕੌਂਸਲ ਮਾਛੀਵਾੜਾ, ਸੁਰਿੰਦਰ ਕੁਮਾਰ ਸ਼ਿੰਦੀ ਜੀ, ਕੌਂਸਲਰ ਸਾਹਿਬ, ਤੇ ਇਸ ਸਮਾਗਮ ਦੇ ਵਿੱਚ ਉਚੇਚੇ ਤੌਰ ਤੇ ਬਾਈ ਮੋਲਕ ਸਿੰਘ ਜੀ, ਜੋ ਕਿ ਪੰਜਾਬ ਲੋਕ ਸੱਭਿਆਚਾਰਕ ਮੰਚ ਦੇ ਪ੍ਰਧਾਨ ਹਨ, ਉਹ ਉਚੇਚੇ ਤੌਰ ਤੇ ਬਾਈ ਸੁਖਜੀਤ ਬਾਰੇ, ਨਾਟਕਕਾਰ ਤਰਲੋਚਨ ਜੀ ਬਾਰੇ ਬਹੁਤ ਵਧੀਆ ਤਰੀਕੇ ਨਾਲ ਜਾਣਕਾਰੀ ਦੇਣਗੇ। ਅਸੀਂ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਹਰ ਇੱਕ ਤਰੀਕੇ ਦਾ ਸਾਨੂੰ ਸਹਿਯੋਗ ਦੇਣ ਅਤੇ 29 ਮਾਰਚ ਦਿਨ ਸ਼ਨੀਵਾਰ ਰਾਤ 8 ਵਜੇ ਦੁਸਹਿਰਾ ਗਰਾਊਂਡ ਦੇ ਵਿੱਚ ਪਹੁੰਚ ਕੇ ਇਸ ਨਾਟਕ ਮੇਲੇ ਦਾ ਆਨੰਦ ਮਾਣਨ। ਬਹੁਤ ਬਹੁਤ ਧੰਨਵਾਦ।
ਕੋਈ ਸੰਦੇਸ਼ ਨੌਜਵਾਨ ਪੀੜ੍ਹੀ ਨੂੰ?
ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੋ ਕੁਰਬਾਨੀਆਂ ਰਾਜਗੁਰੂ, ਸੁਖਦੇਵ, ਭਗਤ ਸਿੰਘ ਜੀ ਉਹਨਾਂ ਵਰਗੇ ਕਰ ਗਏ ਨੇ, ਉਹਨਾਂ ਕੁਰਬਾਨੀਆਂ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਥੋੜ੍ਹਾ ਬਹੁਤਾ ਅਸੀਂ ਉਹਨਾਂ ਦੀ ਦਿੱਤੀ ਹੋਈ ਸੇਧ ਦੇ ਵਿੱਚ ਸਾਨੂੰ ਤੁਰਨਾ ਚਾਹੀਦਾ। ਇਹੀ ਸਾਡੇ ਲਈ, ਸਾਰਿਆਂ ਲਈ ਅੱਛੀ ਗੱਲਬਾਤ ਹੋਏਗੀ।
ਨਾਂ ਦੱਸ ਦਿਓ ਪਹਿਲਾਂ ਆਪਣਾ।
ਮੈਂ ਜੀ ਪਰਮਜੀਤ ਸਿੰਘ ਢਿੱਲੋਂ ਕਾਨੂੰਗੋ।
ਹਾਂਜੀ।
ਅਸੀਂ ਨਾ ਸੱਭਿਆਚਾਰਕ ਪ੍ਰੋਗਰਾਮ ਬਣਾਇਆ, ਉਹਦੇ ਵਿੱਚ ਮਾਸਟਰ ਤਰਲੋਚਨ ਸਿੰਘ ਜੀ, ਨਾਟਕਕਾਰ, ਤੇ ਸੁਖਜੀਤ ਸਿੰਘ ਵਗੈਰਾ ਦੀ ਯਾਦ ਦੇ ਵਿੱਚ ਅਸੀਂ ਆਹ ਸੱਭਿਆਚਾਰ ਪ੍ਰੋਗਰਾਮ ਕਰਵਾ ਰਹੇ ਹਾਂ। ਸਾਰਿਆਂ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਪਹੁੰਚਿਓ 29 ਤਰੀਕ ਨੂੰ ਸ਼ਾਮ ਨੂੰ, ਸ਼ਨੀਵਾਰ।
ਹਾਂਜੀ ਗੁਰਮੁਖ ਜੀ, ਅੱਜ ਦਾ ਵਿਸ਼ਾ ਕੀ ਹੈ?
ਅਸੀਂ ਜੀ, ਮੈਂ ਗੁਰਮੁਖਦੀਪ, ਡਾਇਰੈਕਟਰ ਪੰਜਾਬੀ ਸੱਭਿਆਚਾਰਕ ਕੇਂਦਰ। ਅਸੀਂ ਪੰਜਾਬੀ ਸੱਭਿਆਚਾਰਕ ਕੇਂਦਰ ਰਜਿਸਟਰਡ ਮਾਛੀਵਾੜਾ ਵੱਲੋਂ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਸ਼੍ਰੋਮਣੀ ਨਾਟਕਕਾਰ ਤਰਲੋਚਨ ਜੀ ਤੇ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਵਿਜੇਤਾ ਸੁਖਜੀਤ ਅਤੇ 23 ਮਾਰਚ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ 29 ਮਾਰਚ ਦਿਨ ਸ਼ਨੀਵਾਰ ਰਾਤ 8 ਵਜੇ ਦੁਸਹਿਰਾ ਗਰਾਊਂਡ ਦੇ ਵਿੱਚ ਨਾਟਕ ਸਮਾਗਮ ਕਰਵਾ ਰਹੇ ਹਾਂ, ਜਿਸ ਦੇ ਵਿੱਚ ਅਕਸਰ ਰੰਗਮੰਚ ਸਮਰਾਲਾ ਦੀ ਟੀਮ ਵੱਲੋਂ "ਰਾਹਾਂ ਵਿੱਚ ਅੰਗਿਆਰ ਬੜੇ ਨੇ" ਨਾਟਕ ਪੇਸ਼ ਕੀਤਾ ਜਾਵੇਗਾ ਰਾਜਵਿੰਦਰ ਸਮਰਾਲਾ ਦੀ ਨਿਰਦੇਸ਼ਨਾ ਹੇਠ। ਇਹ ਨਾਟਕ ਬਹੁਤ ਹੀ ਦੇਖਣਯੋਗ ਹੈ।